ਦੋਸਤੋ, ਫਿਲਮ ਸਟਾਰ ਗੋਬਿੰਦਾ ਜੀ ਦੀ ਕੁੰਡਲੀ ਦੇ ਉੱਤੇ ਅੱਜ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਸਟਾਰ ਹੈ, ਜਦੋਂ ਇਹਨਾਂ ਦੀ ਦਸ਼ਾ, ਅੰਤਰਦਸ਼ਾ ਜਦੋਂ ਇਹ ਜਾਗਰਤ ਹੁੰਦੀ ਹੈ ਕਿਸੇ ਦੀ ਕਿਸਮਤ ਤੇ ਉਹਨੂੰ ਸਟਾਰ ਬਣਾਉਂਦੀ ਹੈ। ਉਹ ਬੜੇ ਛੋਟੇ ਜਗ੍ਹਾ ਤੋਂ ਉੱਠ ਕੇ ਆਉਂਦੇ ਆ। ਇਹਨਾਂ ਦਾ ਜਨਮ ਜਿਹੜਾ ਹੈਗਾ ਇੱਕੀ ਬਾਰਾਂ ਉੱਨੀ ਸੌ ਤਿਰਸਠ ਦਾ ਆ ਤੇ ਗੁਰੂ ਦਾ ਨੰਬਰ ਤੇ ਟੋਟਲ ਨੰਬਰ ਸੱਤ, ਦੋਨੋਂ ਜਿਹੜੇ ਇਹ ਸਪਿਰਚੁਅਲ ਨੰਬਰ ਹੈਗੇ ਆ, ਇਹਨਾਂ ਨੂੰ ਸਪਿਰਚੁਅਲਿਟੀ ਦੀ ਤਰਫ ਲੈ ਕੇ ਜਾਂਦੇ ਆ ਐਸੇ ਬੰਦੇ ਨੂੰ। ਹੁਣ ਇਹਨਾਂ ਦਾ ਜਿਹੜਾ ਜਨਮ ਹੋਇਆ ਉਹ ਕਰਕ ਲਗਨ ਹੈ, ਚੰਦਰਮਾ ਇਸ ਦਾ ਮਾਲਕ ਹੈ। ਇਹ ਜਿਹੜਾ ਚੰ ਕਰਕ ਲਗਨ ਹੁੰਦਾ ਚੰਦਰਮਾ, ਇਹ ਮਾਂ ਦਾ ਆਸ਼ੀਰਵਾਦ ਮੰਨਦੇ ਆ, ਦੇਵੀ ਮਾਂ ਦਾ ਆਸ਼ੀਰਵਾਦ ਦੇ ਨਾਲ ਜਨਮ ਹੋਇਆ, ਪਰ ਅੱਠਵੇਂ ਘਰ ਚ ਚਲੇ ਗਏ ਕੁੰਭ ਰਾਸ਼ੀ ਚ। ਕੁੰਭ ਰਾਸ਼ੀ ਕੀ ਹੈ? ਗਿਵਰ, ਇੱਕ ਪਾਣੀ ਦਾ ਅੰਮ੍ਰਿਤ ਦਾ ਘੜਾ ਆ, ਉਹ ਇਹਦਾ ਸਿੰਬਲ ਹੈ। ਤੇ ਉਹ ਬੰਦਾ ਜਿਹੜਾ ਬੰਦਾ ਕੁੰਭ ਰਾਸ਼ੀ ਵਾਲਾ ਹੁੰਦਾ, ਉਹਦੇ ਕੋਲ ਜਿਹੜਾ ਵੀ ਆਂਦਾ ਆ, ਉਹ ਤੋਂ ਪਿਆਸਾ ਨਹੀਂ ਜਾਂਦਾ, ਉਹਨੂੰ ਕੁਛ ਨਾ ਕੁਛ ਉੱਥੋਂ ਮਿਲਦਾ ਆ ਇਸ ਬੰਦੇ ਤੋਂ। ਇਸ ਬੰਦੇ ਨੂੰ ਕੋਈ ਵੀ ਬੰਦਾ ਮਤਲਬ ਇਹਨੂੰ ਸ਼ੱਕ ਨਹੀਂ ਹੁੰਦਾ ਦੂਜਿਆਂ ਦੇ ਉੱਤੇ, ਯਕੀਨ ਕਰਦਾ ਆ। ਮਗਰ ਇਹਦੇ ਹੋ ਇਹਦੇ ਮਤਲਬ ਟੁੱਟਦੇ ਆ ਭਰਮ, ਧੋਖੇ ਹੁੰਦੇ ਆ ਇਹਦੇ ਨਾਲ, ਕਿਉਂਕਿ ਜਿਹੜਾ ਰਾਜਾ ਹੁੰਦਾ ਉਹਨੂੰ ਡਾਊਟ ਨਹੀਂ ਹੁੰਦਾ, ਤੇ ਜਿਹੜੇ ਬੰਦੇ ਆਂਦੇ ਇਹਦੇ ਕੋਲ, ਰਾਜੇ ਦੇ ਕੋਲ, ਉਹਨਾਂ ਨੇ ਝੂਠ ਬੋਲਣਾ ਹੁੰਦਾ। ਸੋ ਕੁੰਭ ਰਾਸ਼ੀ ਦੇ ਬੰਦੇ ਜਿਸ ਤਰ੍ਹਾਂ ਸਲਮਾਨ ਖਾਨ, ਉਹ ਵੀ ਕੁੰਭ ਰਾਸ਼ੀ ਹੈ, ਅ ਸ਼ਮੀ ਕਪੂਰ ਸਾਹਿਬ ਕੁੰਭ ਰਾਸ਼ੀ। ਇਸ ਜ਼ਿਆਦਾਤਰ ਆਰਟਿਸਟ ਹੈ, ਕਿਉਂਕਿ ਇਸ ਰਾਸ਼ੀ ਦੇ ਵਿੱਚ ਜਿੱਥੇ ਬੈਠੇ ਇਹ ਰਾਹੂ ਦਾ ਨਕਸ਼ਤਰ ਹੁੰਦਾ, ਉਹ ਨਕਸ਼ਤਰ ਜਿਹੜਾ ਸ਼ਤ ਵਿਸ਼ਾ, ਸੌ ਵਿਸ਼ਿਆਂ ਦੇ ਇਹ ਮਾਸਟਰ ਹੁੰਦੇ ਆ। ਕਿਤੇ ਵੀ ਜਾਣ, ਕੋਈ ਚੀਜ਼ ਇਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ ਨਹੀਂ ਸਿੱਖਣ ਨੂੰ, ਬੜੀ ਜਲਦੀ ਪਿਕ ਕਰ ਲੈਂਦੇ ਆ। ਤੇ ਐਲਵਿਸ ਪ੍ਰੈਸਲੀ, ਮਾਈਕਲ ਜੈਕਸਨ, ਇਹ ਸਾਰੇ ਕੁੰਭ ਰਾਸ਼ੀ ਹੈ। ਕਿੰਨੇ ਇਹ ਬੰਦੇ ਜਿਹੜੇ ਕਲਾ ਦੇ ਸਰਤਾਜ ਹੁੰਦੇ ਆ, ਇਹਨਾਂ ਦੇ ਕੋਲ ਅਜੀਬ ਉਹ ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ ਜਿਹੜੀ ਕਲਾ ਨਹੀਂ ਹੈ ਪਰਮਾਤਮਾ ਦੀ, ਇਹ ਇਹਨਾਂ ਦੇ ਕੋਲ ਉਹ ਉਹ ਮਿਲ ਜਾਂਦੀ ਇਹਨਾਂ ਨੂੰ। ਹੁਣ ਅਸੀਂ ਗੱਲ ਕਰੀਏ ਸ਼ਨੀ ਤੇ ਵੀਨਸ, ਜਿਹੜਾ ਚੌਥੇ ਘਰ ਦਾ ਮਾਲਕ, ਮਾਂ ਦਾ ਮਾਲਕ ਜਿਹੜਾ ਵੀਨਸ, ਉਹ ਲਗਜ਼ਰੀ ਦਾ ਮਾਲਕ, ਉਹ ਬੈਠ ਗਿਆ ਇਹਨਾਂ ਦੇ ਸੱਤਮ ਸਥਾਨ ਦੇ ਵਿੱਚ ਸ਼ਨੀ ਦੇ ਨਾਲ। ਸ਼ਨੀ ਪੰਚ ਮਹਾਂਪੁਰਸ਼ ਯੋਗ ਬਣਾਉਂਦੇ ਆ ਕੇਂਦਰ ਦੇ ਵਿੱਚ, ਮਗਰ ਕੁੰਭ ਦਾ ਜ਼ਿਆਦਾ ਜਦੋਂ ਹੁੰਦਾ ਉਹ ਜ਼ਿਆਦਾ ਪਾਵਰਫੁਲ ਹੁੰਦਾ ਆ। ਤੇ ਵੀਨਸ ਜਿਹੜਾ ਹੈਗਾ ਆ, ਹੁਣ ਪਤਨੀ ਹੀ ਮਾਂ ਆ ਇਹਨਾਂ ਦੀ, ਉਹ ਅਸਲ ਦੇ ਵਿੱਚ ਮਤਲਬ ਉਹ ਮਾਂ ਦੀ ਤਰ੍ਹਾਂ ਇਹਨਾਂ ਦਾ ਖਿਆਲ ਰੱਖ ਰਹੀ ਹੈ। ਤੇ ਕਰਮ ਕਰਾਉਂਦਾ ਹੈ ਸ਼ਨੀ, ਬਹੁਤ ਗਰੀਬੀ ਤੋਂ ਉਠਾਉਂਦਾ ਆ ਬੰਦੇ ਨੂੰ, ਪੈਸੇ ਦੀ ਵੈਲਿਊ ਹੁੰਦੀ ਪਤਾ, ਬੰਦਾ ਦੂਜਿਆਂ ਤੇ ਦਇਆਵਾਨ ਹੁੰਦਾ ਆ। ਇਹ ਜੋਤਿਸ਼ ਤੇ ਹੋਰ ਵਿੱਦਿਆ ਦਾ ਚੰਦਰਮਾ ਵੀ ਜਿਹੜਾ ਬਹੁਤ ਇਹ ਨੌਲੇਜ ਦਿੰਦਾ ਆ ਕਿ ਬੰਦੇ ਦੇ ਕੋਲ ਜਿਹੜੀਆਂ ਅਕਲਟ ਸਾਇੰਸਸ ਹੈਗੀਆਂ ਉਹ ਉਹਨਾਂ ਦੇ ਭੰਡਾਰ ਹੁੰਦੇ ਆ, ਇੰਟਿਊਸ਼ਨ ਪਾਵਰ ਹੁੰਦੀ ਆ, ਫਿਊਚਰ ਨੂੰ ਭਾਫ ਲੈਂਦੇ ਆ। ਵਾਸਤੂ ਹੋਇਆ, ਐਸੀਆਂ ਜਿਹੜੀਆਂ ਕਲਾਂ, ਮੈਡੀਟੇਸ਼ਨ, ਯੋਗ ਔਰ ਸਮਾਧੀ, ਤੰਤਰ, ਮਤਲਬ ਸੱਤਵੇਂ ਵੀਨਸ ਐਂਡ ਸੈਟਰਨ, ਇਹ ਪਰਸਨ ਕਿਸੇ ਹੋਰ ਲੈਵਲ ਦੇ ਹੁੰਦਾ, because ਇਹ ਸ਼ਨੀ ਇਸ ਘਰ ਦਾ ਮਾਲਕ ਹੈ, ਵੀਨਸ ਵੀ ਇਸ ਘਰ ਦਾ ਮਾਲਕ ਹੈ, ਤੇ ਇਸ ਕਰਕੇ ਯੋਗ ਬਹੁਤ ਹੀ ਪਾਵਰਫੁਲ ਹੈ। ਇਸੇ ਕਰਕੇ ਜਿਹੜਾ ਵੀ ਇਹ ਇਹਨਾਂ ਨੇ ਰੋਲ ਕੀਤੇ ਹੈਗੇ ਆ, ਉਹ ਇਸ ਤਰ੍ਹਾਂ ਬੜੇ ਰੀਅਲਿਸਟਿਕ ਵੇ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਐਕਟ ਕੀਤਾ। ਹੁਣ ਇਹਨਾਂ ਦੇ ਚਾਰ ਗ੍ਰਹਿ ਬੈਠ ਗਏ ਆ ਜੀ ਇਹਨਾਂ ਦੇ ਛੇਵੇਂ ਸਥਾਨ ਦੇ। ਜਿਹੜਾ ਛੇਵਾਂ ਸਥਾਨ ਹੈ, ਦੁਨੀਆ ਭਰ ਦੀਆਂ ਪ੍ਰੋਬਲਮਸ ਉਹ ਕੀ ਹੁੰਦੀਆਂ ਆ, ਜਿਸ ਤਰ੍ਹਾਂ ਲਾਅ ਐਂਡ ਆਰਡਰ ਦੇ ਨਾਲ ਪ੍ਰੋਬਲਮਸ, ਪ੍ਰੋਬਲਮਸ ਹੈਲਥ ਦੀਆਂ, ਪ੍ਰੋਬਲਮਸ ਬੈਂਕ ਦੀਆਂ ਤੇ ਫੈਮਿਲੀ ਦੀਆਂ, ਇਹ ਸਭ ਪ੍ਰੋਬਲਮਸ ਇੱਥੇ ਆਉਂਦੀਆਂ। ਤੇ ਇਹ ਜੁਪੀਟਰ ਇਹਨਾਂ ਦਾ ਆਪਣੇ ਘਰ ਦਾ ਹੈ, ਜਿਹੜਾ ਕਿ ਇਹਨਾਂ ਦੀ ਕਿਸਮਤ ਦਾ ਮਾਲਕ ਸਟਾਰ ਕਿਸਮਤ ਬੈਠਾ। ਇਹ ਬਹੁਤ ਬੜਾ ਵਰਦਾਨ ਹੈ। ਸਾਧੂ ਸੰਤਾਂ ਦਾ, ਗੁਰੂਆਂ ਦਾ ਆਸ਼ੀਰਵਾਦ ਇਸ ਬੰਦੇ ਤੇ ਹਮੇਸ਼ਾ ਹੀ ਰਹਿੰਦਾ ਹੈ। ਹੁਣ ਗੱਲ ਕਰੀਏ ਇਹਨਾਂ ਦੀ ਦਸ਼ਾ, ਜਦੋਂ ਸੋਲਾਂ ਸਾਲ ਦੀ ਉਮਰ ਤੱਕ ਰਾਹੂ ਦੀ ਸੀ ਤਾਂ ਦੁਨੀਆ ਭਰ ਦੀਆਂ ਬਿਮਾਰੀਆਂ ਉਦੋਂ ਤੱਕ ਰਹੀਆਂ। ਜਿਸ ਤਰ੍ਹਾਂ ਹੀ ਜੁਪੀਟਰ ਦੀ ਦਸ਼ਾ ਆਈ ਪਚਾਨਵੇਂ ਤੱਕ, ਉਹ ਆਉਂਦੇ ਸਾਰ ਹੀ ਉਹ ਦਸ਼ਾ ਉਨਾਨਵੇਂ ਤੋਂ ਸ਼ੁਰੂ ਹੋਈ ਹੈ। ਉਹਨਾਂ ਇਹਨਾਂ ਨੂੰ ਸਿਖਾਣਾ ਸਿਖਾਣਾ ਕੀ ਹੈ, ਜਿੱਥੇ ਵੀ ਗਏ ਮਿੰਟਾਂ 'ਚ ਇਹਨਾਂ ਨੇ ਸਭ ਕੁਝ ਸਿੱਖਿਆ। ਜਿੱਦਾਂ ਸਿੱਖਿਆ ਹੀ ਸੀ, ਸਿਰਫ ਇੱਕ ਉਹਦੇ ਚੋਂ ਲੰਘਣਾ ਹੀ ਸੀ ਇਹਨਾਂ ਨੇ। ਇਹਨਾਂ ਨੇ ਇਹ ਜਿੰਨੇ ਵੀ ਡਾਂਸ ਕਹਿ ਲਓ ਜਾਂ ਐਕਟਿੰਗ ਕਹਿ ਲਓ ਜਾਂ ਹੋਰ ਵੀ ਇਸ ਚੀਜ਼ ਦੇ ਨਾਲ ਰਿਲੇਟਡ ਜਿੰਨਾ ਵੀ ਕੰਮ ਸੀ, ਉਹ ਉਹ ਇਹਨਾਂ ਨੇ ਮਤਲਬ ਉਸ ਟਾਈਮ ਦੇ ਵਿੱਚ ਸਿੱਖਿਆ ਵੀ, ਸਿਖਾਇਆ ਵੀ। Then ਜਦੋਂ ਵਕਤ ਆਇਆ ਇਹਨਾਂ ਦਾ, ਜੁਪੀਟਰ ਨੇ ਮਤਲਬ ਇਹਨਾਂ ਦਾ ਭਾਗ ਉਦੇ ਕੀਤਾ ਤੇ ਜਿਹੜੇ ਜਦੋਂ ਫਿਲਮ ਸਟਾਰ ਬਣੇ, ਜੁਪੀਟਰ ਦੇ ਟਾਈਮ ਇਹਨਾਂ ਦਾ ਸਾਰਾ ਜਿਹੜਾ ਬਹੁਤ ਵਧੀਆ ਚੱਲਿਆ, because ਭਾਗੇਸ਼ ਦੀ ਦਸ਼ਾ ਇਹਨਾਂ ਨੂੰ ਬਹੁਤ ਉੱਚਾ ਬਣਾਇਆ ਨੇ। ਤੇ ਸ਼ਨੀ ਦੀ ਉਸ ਤੋਂ ਬਾਅਦ ਦਸ਼ਾ ਆਈ ਤੇ ਚੌਦਾਂ ਤੱਕ, ਤੇ ਉਹ ਜਿਹੜੀ ਦਸ਼ਾ ਜਿਹੜੀ ਹੈਗੀ ਹੈ, then half ਵਧੀਆ, ਹਾਫ ਬੈਡ, because ਸ਼ਨੀ ਦੇ ਵਿੱਚ ਇੱਕ ਰਾਸ਼ੀ ਉਹਨਾਂ ਦੀ ਸ਼ਨੀ ਦੀ ਅਸ਼ਟਮ ਘਰ ਦੇ ਵਿੱਚ ਚੱਲ ਗਈ, ਜਿਸ ਕਰਕੇ ਹਾਫ ਚੀਜ਼ ਰਹਿ ਗਈ। ਹੁਣ ਬੁੱਧ ਦੀ ਦਸ਼ਾ ਚੱਲ ਰਹੀ ਹੈ, ਇਹ ਕੋਈ ਵਧੀਆ ਦਸ਼ਾ ਨਹੀਂ ਹੈ ਇਹਨਾਂ ਦੇ ਲਈ, ਕਿਉਂਕਿ ਰਾਹੂ, ਸੌਰੀ, ਬਾਰ੍ਹਵੇਂ ਘਰ ਦਾ ਤੇ ਤੀਸਰੇ ਘਰ ਦੇ ਮਾਲਕ ਹੈ ਬੁੱਧ, ਛੇਵੇਂ ਘਰ 'ਚ ਬੈਠ ਗਏ ਆ ਤੇ ਇਸ ਟਾਈਮ ਦੇ ਵਿੱਚ ਕੋਈ ਇੰਨਾ ਗ੍ਰੇਟ ਆਊਟਕਮ ਨਹੀਂ ਹੈਗਾ। ਹਾਂ, ਇੱਕ ਚੀਜ਼ ਹੋਰ, ਇਹਨਾਂ ਨੂੰ ਜਦੋਂ ਮੰਗਲ ਨੇ ਪੋਲੀਟੀਸ਼ਨ ਵੀ ਬਣਾਇਆ, ਇੱਥੇ ਮੰਗਲ ਗੁੱਸਾ ਵੀ ਦਿੰਦਾ ਆ ਤੇ ਮੰਗਲ ਨੇ ਇਹਨਾਂ ਨੂੰ ਕੋਰਟ ਕਚਹਿਰੀਆਂ ਦੇ ਕੇਸ ਵਿੱਚ ਵੀ ਫਸਾਇਆ। ਅੱਛਾ, ਨਾਓ ਇਹਨਾਂ ਦਾ ਮਰਕਰੀ ਦੇ ਵਿੱਚ ਰਾਹੂ ਚੱਲਦਾ, ਇਸ ਦਸ਼ਾ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਪਿਸਟਲ ਦੇ ਨਾਲ ਇਹਨਾਂ ਨੂੰ ਲੱਤ ਤੇ ਜ਼ਖਮ ਕ੍ਰੀਏਟ ਹੋਇਆ। ਉਹ ਜਿਹੜੀ ਚੀਜ਼ ਹੈ, ਇੱਕ ਇੱਕ ਮਿੱਤਰ ਸਾਡੇ ਜਾਣਦੇ ਆ ਮੇਰੇ, ਉਹ ਮਿੱਤਰ ਦੇ ਕੋਲ ਪਿਸਟਲ ਸੀ ਤੇ ਉਸ ਬੰਦੇ ਨੇ ਏਦਾਂ ਚਲਾਉਣਾ ਚਾਹਿਆ ਤੇ ਉਹ ਚੱਲਿਆ ਨਹੀਂ, ਤੇ ਉਹ ਏਦਾਂ ਏਦਾਂ ਮਾਰਦਾ ਰਿਹਾ, ਫਿਰ ਵੀ ਨਹੀਂ ਚੱਲਿਆ ਉਹ, ਤੇ ਉਹ ਏਦਾਂ ਬਹੁਤ ਜ਼ਿਆਦਾ ਉਹ ਆਊਟ ਆਫ ਜਿੱਦਾਂ ਹੋ ਕੇ ਕੰਟਰੋਲ, ਤੇ ਉਸ ਬੰਦੇ ਨੇ ਨਾ ਪਹਿਲਾਂ ਏਦਾਂ ਚਲਾਇਆ, ਫਿਰ ਨਹੀਂ ਚੱਲਿਆ। ਇੱਕ ਨਾਲ ਦਾ ਬੰਦਾ ਨਾ ਉਹਨੇ ਫੜਿਆ, ਕਹਿੰਦਾ ਐ ਮੈਂ ਚਲਾਣਾ, ਉਹਦੇ ਕੋਲੋਂ ਵੀ ਨਹੀਂ ਚੱਲਿਆ, ਉਹਨੇ ਐ ਫੜ ਕੇ ਇੱਥੇ ਚਲਾਤਾ ਤੇ ਉਸ ਵੇਲੇ ਚੱਲ ਗਿਆ, ਉਹਦੇ ਹੱਥ ਦੇ ਵਿੱਚੋਂ ਗੋਲੀ ਲੰਘ ਗਈ।
ਅਸਲ ਦੇ ਵਿੱਚ ਕੀ ਹੈ ਕਿ ਜਦੋਂ ਰਾਹੂ ਦੀ ਦਸ਼ਾ ਆ, ਉਦੋਂ ਇਦਾਂ ਦੇ ਕੰਮ ਹੁੰਦੇ ਆ। ਅੰਤਰਦਸ਼ਾ ਦੇ ਵਿੱਚ ਵੀ ਕਨਫਿਊਜ਼ਡ ਮਾਈਂਡ, because Rahu ਦੀ ਦ੍ਰਿਸ਼ਟੀ ਵੀ ਚੰਦਰਮਾ ਤੇ ਨੌਵੀਂ ਦ੍ਰਿਸ਼ਟੀ ਪੈ ਰਹੀ ਹੈ। ਹੁਣ ਹੋਇਆ ਕੀ ਹੈਗਾ ਕਿ ਉਹਦਾ ਲੌਕ ਅਨਲੌਕ ਦੇ ਵਿੱਚ ਇਹ ਸ਼ੋਰ ਨਹੀਂ ਸੀ। ਉਸ ਦੂਜੇ ਦੇ ਵਿੱਚ ਉਹਨਾਂ ਨੇ ਅਚਾਨਕ ਬਾਈ ਮਿਸਟੇਕ ਇਹ ਉਹਨਾਂ ਨੇ ਗੋਲੀ ਆਪ ਚਲਾ ਦਿੱਤੀ ਹੋਏਗੀ, ਜਿਸ ਕਰਕੇ ਇਹ ਐਕਸੀਡੈਂਟ, ਜਿਹੜਾ ਰਾਹੂ ਦਾ ਪੀਰੀਅਡ ਹੈ ਸ਼ੜਯੰਤਰ, ਮਤਲਬ ਇਹ ਇਸ ਤਰ੍ਹਾਂ ਦਾ ਕਨਫਿਊਜ਼ਨ ਵੀ ਇਹ ਸ਼ੋਅ ਕਰਦਾ ਆ। ਉਸ ਮੋਮੈਂਟ ਦੇ ਉੱਤੇ ਇਸ ਤਰ੍ਹਾਂ ਇਹ ਚੀਜ਼ ਸ਼ਾਇਦ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੈ, ਇਸ ਤਰ੍ਹਾਂ ਹੀ ਸ਼ਾਇਦ ਹੋਇਆ ਹੋਵੇਗਾ। ਹੁਣ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਦੀ ਰਾਹੂ ਮਹਾਰਾਜ ਦੀ ਛੱਬੀ ਦੇ ਵਿੱਚ ਜਿਹੜੀ ਹੈਗੀ ਆ ਉਹ ਦਸ਼ਾ ਖਤਮ ਹੋ ਜਾਣੀ ਹੈ। ਛੱਬੀ ਤੋਂ ਅਠਾਈ ਤੱਕ ਇਹਨਾਂ ਦੀ ਬੁੱਧ ਦੇ ਵਿੱਚ, ਮਰਕਰੀ ਦੇ ਵਿੱਚ ਜੁਪੀਟਰ ਦੀ ਦਸ਼ਾ ਆਣੀ, ਜਿਹੜੀ ਕਿ ਇਹਨਾਂ ਨੂੰ ਬਹੁਤ ਹੀ ਬਿਊਟੀਫੁਲ ਫਲ ਦੇਣ ਦੇ ਕਾਬਲ ਹੈ। ਉਹ ਟਾਈਮ ਦੇ ਵਿੱਚ ਇਹਨਾਂ ਨੂੰ ਦੁਬਾਰਾ ਫਿਰ ਇੱਕ ਨਵਾਂ ਅਵਤਾਰ ਗੋਵਿੰਦਾ ਜੀ ਦਾ ਦੇਖਣ ਨੂੰ ਮਿਲੇਗਾ, ਤੇ ਉਹ ਜਿਹੜੀ ਮੂਵਮੈਂਟ ਹੋਏਗੀ, ਮਤਲਬ ਉਹ ਉਹ ਟਾਈਮ ਇਹਨਾਂ ਨੂੰ ਕੈਸ਼ ਕਰਨਾ ਚਾਹੀਦਾ ਆ। ਐਂਡ because ਇਹ ਹਲੇ ਇੱਕ ਸਾੜ ਸਤੀ ਦੇ ਅੰਡਰ ਵੀ ਲੰਘ ਰਹੇ ਆ, ਉਹ ਵੀ ਇਹਨਾਂ ਨੂੰ ਜਿਹੜੀ ਆਲਸ ਦਿੰਦੀ ਆ ਬਹੁਤ ਜ਼ਿਆਦਾ। ਸ਼ਨੀ ਸੱਤਮ ਆਲਸ ਵੀ ਦਿੰਦਾ ਆ। ਇਸ ਕਰਕੇ ਇਹ ਸਾਰਾ ਅਗਰ ਦੇਖਿਆ ਜਾਵੇ ਤੇ ਗੋਬਿੰਦਾ ਜੀ ਦਾ ਜੋ ਵੀ ਭਾਗ ਬੜਾ ਵਧੀਆ ਹੈ ਜੀ, ਕਿਸਮਤ ਪਰਮਾਤਮਾ ਨੇ, ਜੁਪੀਟਰ ਮਹਾਰਾਜ ਦੀ, ਸਾਧੂ ਸੰਤਾਂ ਦੀ, ਵੱਡਿਆਂ ਦੀ ਇਹਨਾਂ ਦੇ ਉੱਪਰ ਇੱਕ ਅਲੱਗ ਤਰ੍ਹਾਂ ਦੀ ਦ੍ਰਿਸ਼ਟੀ ਹੈ, ਤੇ ਇਹਨਾਂ ਨੂੰ ਪ੍ਰਮਾਤਮਾ ਹਰ ਵਕਤ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੇਵ ਕਰਦਾ ਹੈ। ਸੋ ਇਨ ਦੀ ਐਂਡ ਗੱਲ ਉੱਥੇ ਹੀ ਆਉਂਦੀ ਹੈ ਕਿ ਸਾਡੇ ਹੀ ਕਰਮਾਂ ਦੇ ਕਾਰਨ ਜਦੋਂ ਅਸੀਂ ਜਨਮ ਲੈਂਦੇ ਹਾਂ, ਉਹੀ ਕੁਛ ਚੰਗਾ ਮਾੜਾ ਸਾਨੂੰ ਵੱਢਣ ਨੂੰ ਮਿਲਦਾ। ਜਿਹੜੀ ਅੱਜ ਅਸੀਂ ਕੰਮ ਕਰਦੇ ਹਾਂ, ਚੰਗਾ ਜਾਂ ਮਾੜਾ, ਸਾਡੇ ਕੋਲ ਦੋ ਆਪਸ਼ਨਾਂ ਆਉਂਦੀਆਂ। ਉਹ ਦੋ ਆਪਸ਼ਨਾਂ ਚੋਂ ਕਿਹੜੀ ਆਪਸ਼ਨ ਅਸੀਂ ਚੂਜ਼ ਕਰਦੇ ਹਾਂ, ਉਹ ਸਾਡਾ ਕਰਮ ਬਣਦਾ। ਸੋ ਦੋਸਤੋ, ਅੱਛੇ ਕਰਮ ਕਰੋ। ਇਹਨਾਂ ਲੋਕਾਂ ਦੇ ਅੱਛੇ ਕਰਮ ਕੀਤੇ ਆ, ਜਿਨ੍ਹਾਂ ਨੂੰ ਨੇਮ ਫੇਮ, ਦੁਨੀਆ ਭਰ ਦੀ ਹਰ ਸ਼ੋਹਰਤ, ਇੱਜ਼ਤ, ਮਾਣ ਦੇਖੋ ਕਿੰਨਾ ਮਿਲਦਾ, ਤੇ ਉਹਨਾਂ ਨੂੰ ਹੀ ਪਰਮਾਤਮਾ ਦਿੰਦਾ। ਜਿਹੜੇ ਅੱਛੇ ਲੋਕ ਹੁੰਦੇ ਆ, ਉਹਨਾਂ ਨੂੰ ਫਿਰ ਪਰਮਾਤਮਾ ਬਰਕਤਾਂ ਵੀ ਦਿੰਦਾ ਆ। ਹੋਪ ਅੱਜ ਦੀ ਗੱਲਬਾਤ ਪਸੰਦ ਆਈ ਹੋਵੇਗੀ। ਧੰਨਵਾਦ।